photo photo ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਗਤ ਇਤਰਾਜ਼ ਕਰਦੀ ਹੈ, ਜਾਂ ਤਾਂ ਗੁਰੂਆਂ ਦੀ photo ਜਾਂ ਬਾਬਾ ਦੀਪ ਸਿੰਘ ਦੀ photo.
ਓਏ ਆ ਕੇ ਲਵੇਟੀ ਜਾਣਾ ਵਾ। ਉਹ ਬਾਪੂ ਜੀ, ਉਹਨੇ ਸੰਤ ਵਾ, ਕੌਣ ਆ?
ਅੱਛਾ, ਤਾਂ ਬੰਦੀ ਸਿੰਘਾਂ ਦੀਆਂ photo ਨਹੀਂ ਲਾਉਣੀਆਂ?
ਉਹ ਸਿੱਖਾਂ ਦੇ ਨਹੀਂ ਆ?
ਸੰਗਤ ਕਹਿੰਦੀ ਸੰਤਾਂ ਦੀ photo ਨਹੀਂ ਲਾਉਣੀ।
ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਕਿ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ photo ਜਾਂ ਗੁਰੂਆਂ ਦੀ photo.
ਕਿਹੜੀ? ਕੋਈ ਨਹੀਂ, ਇਹ ਇਹ- ਨਹੀਂ ਨਹੀਂ, ਸੰਤਾਂ ਦੀ photo ਨਹੀਂ ਲੱਗ ਸਕਦੀ।
ਨਾ, ਨਹੀਂ ਨਹੀਂ ਲੱਗ
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ photo?
ਲੱਗੇਗੀ।
photo?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ photo. ਨਹੀਂ ਲੱਗੇਗੀ। ਸਾਡੀ ਮਰਜ਼ੀ ਹੈ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਹਾਂ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਨਹੀਂ ਹੋਏਗੀ, ਬਹਿਸ ਨਹੀਂ ਕਰਨੀ। ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓਗੇ ਮੈਂ ਲਾ ਦਾਂਗਾ, ਤੁਸੀਂ ਲਾਓਗੇ photo ਮੈਂ ਲਾਵਾਂ, ਨਹੀਂ ਲੱਗੇਗੀ।
ਆ ਹਾਂਜੀ, ਚਲੋ ਓਏ, ਇੱਥੇ ਲਿਆ photo ਯਾਰ।
ਇੱਥੇ photo ਲਾਓ ਓਏ।
ਆਓ ਆਓ ਮੇਰੇ
ਆਓ, ਲੱਗੀ ਸੰਤਾਂ ਦੀ photo, ਲਾ ਦੋ, ਲਾ ਦੋ।
ਆਪਣਾ ਬਣਾਈ ਵੀਡੀਓ, ਬਣਾਈ ਵੀਡੀਓ।
ਵੀਡੀਓ ਬਣਾਓ, ਆ ਵੀਡੀਓ ਬਣਾਓ ਸੰਤਾਂ ਦੀ photo ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ। ਆਹੋ ਪ੍ਰਧਾਨ ਜੀ, ਸੰਤਾਂ ਦੀ photo ਨਹੀਂ ਇੱਥੇ ਲੱਗਣ ਦੇਣੀ। ਲਾਓ ਸੰਤਾਂ ਦੀ photo. ਲਾ ਲਾ ਦੋ, ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ,
ਬੋਲੇ ਸੋ ਨਿਹਾਲ।
ਉੱਚੀ ਕਰ, ਹੱਥ ਨਾ ਲਾਉਣ ਦੀ ਓਏ।
ਲਾ photo ਇੱਥੇ, photo ਲਾ।
khalistan ਜਿੰਦਾਬਾਦ।
ਓਏ, ਉਹ ਤੂੰ ਇਹ ਬ- ਬਸ ਆ। ਓਏ, ਉਹ ਲਾ ਉੱਥੇ photo.
ਯਾਰ ਫੇ ਬਾਹਰ ਫੇਰ ਚੰਗੇ ਰਹਾਂਗੇ।
ਯਾਰ ਤੁਸੀਂ ਸਿੱਖ ਜੇ, ਤੁਸੀਂ ਸਿੱਖ ਜੇ, ਤੁਹਾਨੂੰ ਪਤਾ ਸੰਤਾਂ ਦੀ photo ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ,
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ। ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਤੂੰ ਸਿੱਖ ਨਹੀਂ ਹੈਗਾ, ਉਹ ਨਹੀਂ ਸਿੱਖ ਹੈਗਾ ਤੂੰ। ਮੈਂ ਮੈਂ ਇੰਨਾ ਮੈਂ ਡਿਆ।
ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ,
ਓਏ, ਉਹ photo ਇੱਥੇ ਲਿਆਓ, ਉਹ photo ਫੜ ਲਿਆ।
photo ਲਾ ਯਾਰ, ਮੈਂ ਤਾਂ ਕਰੇ
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ photo ਬਾਹਰ, ਚਲੋ।
ਇੱਕ ਮਿੰਟ, photo ਬਣਾ, photo photo ਇੱਥੇ ਸਾਹਮਣੇ ਲਾ ਦੇ।
ਨਹੀਂ,
photo ਲਾ ਕੇ ਦਿਲ ਸਿਰ ਲਾ photo ਲਾ ਯਾਰ, ਮੈਂ ਰੱਖ ਉੱਤੇ
ਯਾਰ ਮੇਰਾ photo ਸਾਹਮਣੇ ਲਾ। ਨਹੀਂ ਲਾਉਂਦੇ, ਨਹੀਂ ਲਾਉਂਦੇ ਜਰਮਨ।
ਤੇ ਮੈਂ ਕਿ ਫੜਾ ਫੜ photo ਲਾ, ਲਾ ਤਾਂ ਕਰਕੇ ਟੰਗ ਦੇ।
ਨਹੀਂ ਲਾਉਣੀ ਕਿ ਨਹੀਂ ਲਾਉਣੀ ਫੇਰ।
photo ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ ਕਰਨੇ ਆ, ਪਿਆਰ ਭਾਜੀ, ਅਸੀਂ ਨਹੀਂ ਮਾਰੇ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ। ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਕਿੱਧਰ ਮਾਰੇ? ਤੇ ਭਾਜੀ ਫੇਰ ਤੁਹਾਨੂੰ ਪਿਆਰ ਨਾਲ ਕਹਿਣ ਦੇ ਫਿਰ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਂਦੇ ਕਦੀ ਕੋਹ।
ਜਰਮਨ। ਗੱਡੀ 'ਚ ਫੋਨ ਹੋ ਗਿਆ। ਛੱਡ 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 ਉਹਦੇ ਗਨਾਹ ਹਰ ਵਾਰੇ ਕੁੜੀ ਹੋਵੇ ਵੇ। ਬਾਬਾ ਬਸ ਬਸ ਬਾਬਾ। ਸਤਿ ਸ੍ਰੀ ਅਕਾਲ ਬੋਲੇ ਸੋਨ।
ਕੇਤੀਆ ਸੁਰਤੀ ਸੇਵਕ ਕੇਤੇ ਨਾਨਕ ਅਸਨੰਤ। ਕਰਮ ਤਿੱਥੈ ਧੋਈਐ ਸੁਰਤ ਮਤ ਮਨ ਤਿੱਥੈ ਗਣੀਐ ਸੁਰੰਗ ਨਾ ਕੀ ਤੁਧ। ਤਿੱਥੈ ਜੋਗ ਮਹਾ ਮਸੂਰ।